ਕਾਲਜ ਜਾਂਦੇ ਜਾਂਦੇ ਇੱਕ ਮੁੰਡਾ ਤੇ ਇੱਕ ਕੁੜੀ ਆਪਸ ਦੇ ਵਿੱਚ ਪਿਆਰ ਕਰ ਬਹਿੰਦੇ ਨੇ ਤੇ ਇਹ ਪਿਆਰ ਇਸ ਹੱਦ ਤੱਕ ਪਹੁੰਚ ਜਾਂਦਾ ਹੈ ਕਿ ਇਹਨਾਂ ਦੇ ਵਿੱਚ ਜਿਸਮਾਨੀ ਰਿਸ਼ਤੇ ਬਣ ਜਾਂਦੇ ਨੇ। ਪਰ ਇਸ ਗੱਲ ਦਾ ਜਦੋਂ ਇਹਨਾਂ ਦੇ ਘਰ ਵਾਲਿਆਂ ਨੂੰ ਪਤਾ ਲੱਗਦਾ ਹੈ ਤੇ ਇਹਨਾਂ ਦੇ ਘਰ ਵਾਲੇ ਇਹਨਾਂ ਨੂੰ ਮਿਲਣ ਤੋਂ ਰੋਕ ਦਿੰਦੇ ਨੇ। ਪਰ ਹੁਣ ਇਹਨਾਂ ਦੀ ਆਦਤ ਇੰਨੀ ਵੱਧ ਚੁੱਕੀ ਸੀ ਕਿ ਇੱਕ ਦੂਸਰੇ ਨੂੰ ਮਿਲਣ ਦੀ, ਇੱਕ ਦੂਸਰੇ ਦੇ ਨਾਲ ਸੰਬੰਧ ਬਣਾਉਣ ਦੀ। ਇਸੇ ਆਦਤ ਤੋਂ ਮਜਬੂਰ ਹੋ ਕੇ ਇਹ ਦੋਨੇ ਜਾਣੇ ਮਿਲ ਕੇ ਆਪਣੇ ਪੂਰੇ ਪਰਿਵਾਰ ਦੇ ਸੱਤ ਜੀਆਂ ਦਾ ਕਤਲ ਕਰ ਦਿੰਦੇ ਨੇ। ਇਹ ਕੁੜੀ ਦਾ ਦਿਲ ਇੰਨਾ ਵੱਧ ਚੁੱਕਿਆ ਸੀ ਕਿ ਇਹਨੇ ਜਦੋਂ ਆਪਣੇ ਆਸ਼ਿਕ ਦੇ ਨਾਲ ਮਿਲ ਕੇ ਕਤਲ ਕੀਤੇ ਸਨ ਤੇ ਉਸੇ ਰਾਤ ਹੀ ਲਾਸ਼ਾਂ ਦੇ ਲਾਗੇ ਬੈਠ ਕੇ ਇਹ ਕਹਿੰਦੀ ਹੈ ਕਿ ਜਿਨ੍ਹਾਂ ਨੇ ਸਾਨੂੰ ਰੋਕਣਾ ਟੋਕਣਾ ਸੀ ਉਹ ਤੇ ਹੁਣ ਇਸ ਦੁਨੀਆ ਤੇ ਰਹੇ ਨਹੀਂ, ਤੇ ਇਸ ਲਈ ਹੁਣ ਆਪਾਂ ਪੂਰੀ ਆਜ਼ਾਦੀ ਦੇ ਨਾਲ ਇੱਕ ਦੂਸਰੇ ਦੇ ਨਾਲ ਸੰਬੰਧ ਬਣਾ ਸਕਦੇ ਹਾਂ। ਤੇ ਇਹ ਦੋਨੇ ਜਾਣੇ ਹੀ ਲਾਗੇ ਲਾਸ਼ਾਂ ਪਈਆਂ ਹੁੰਦੀਆਂ ਨੇ ਤੇ ਲਾਸ਼ਾਂ ਦੇ ਲਾਗੇ ਹੀ ਇੱਕ ਦੂਸਰੇ ਦੇ ਨਾਲ ਫਿਰ ਤੋਂ ਸੰਬੰਧ ਬਣਾਉਂਦੇ ਨੇ ਤੇ ਆਪਣੀ ਹਵਸ ਨੂੰ ਮਿਟਾਉਂਦੇ ਨੇ। ਇਹਨਾਂ ਨੂੰ ਹੁਣ ਇਹ ਸੀ ਕਿ ਇਹਨਾਂ ਨੂੰ ਕੋਈ ਵੀ ਫੜਨ ਵਾਲਾ ਨਹੀਂ ਸੀ, ਪਰ ਕਹਿੰਦੇ ਨੇ ਕਿ ਕਾਤਲ ਜਿੰਨਾ ਮਰਜ਼ੀ ਸ਼ਾਤਰ ਹੋਵੇ ਪਰ ਆਖਿਰਕਾਰ ਪੁਲਿਸ ਦੇ ਹੱਥੇ ਚੜ੍ਹ ਹੀ ਜਾਂਦਾ ਹੈ ਤੇ ਕੁਝ ਇਸੇ ਤਰ੍ਹਾਂ ਹੀ ਇਹਨਾਂ ਦੇ ਨਾਲ ਵੀ ਹੋਇਆ ਸੀ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਹੋਸਟ ਰਵੀ ਤੇ ਤੁਸੀਂ ਦੇਖ ਰਹੇ ਹੋ Kundal Crime. ਗੱਲ ਹੈ ਪੰਦਰਾਂ ਸਤੰਬਰ ਦੋ ਹਜ਼ਾਰ ਨੌ ਦੀ, ਸਵੇਰ ਦਾ ਟਾਈਮ ਸੀ। ਕਬੂਲਪੁਰ ਦੇ ਵਿੱਚ ਰਹਿੰਦੇ ਸਨ ਇੱਕ ਰਿਟਾਇਰ ਮਾਸਟਰ ਜਿਨ੍ਹਾਂ ਦਾ ਨਾਮ ਸੀ ਤਕਦੀਰ ਸਿੰਘ, ਜਿਨ੍ਹਾਂ ਦੀ ਉਮਰ ਲਗਭਗ ਤਰੇਹਠ ਚੌਂਹਠ ਸਾਲ ਦੀ ਹੋਵੇਗੀ। ਤਕਦੀਰ ਸਿੰਘ ਪਸ਼ੂਆਂ ਵਾਲੀ ਹਵੇਲੀ ਦੇ ਵਿੱਚ ਸੁੱਤਾ ਹੋਇਆ ਸੀ ਤੇ ਜਦੋਂ ਸਵੇਰੇ ਸੁੱਤਾ ਉੱਠ ਕੇ ਸੱਤ ਵਜੇ ਦੇ ਕਰੀਬ ਆਪਣੇ ਘਰ ਦੇ ਵਿੱਚ ਆਉਂਦਾ ਹੈ ਤੇ ਘਰ ਜਾ ਕੇ ਦਰਵਾਜ਼ਾ ਖੋਲ੍ਹਣ ਦੀ ਕੋਸ਼ਿਸ਼ ਕਰਦਾ ਹੈ, ਪਰ ਦਰਵਾਜ਼ਾ ਅੰਦਰੋਂ ਨਹੀਂ ਖੁੱਲ੍ਹ ਰਿਹਾ ਸੀ। ਫਿਰ ਇਹ ਜ਼ੋਰ ਦੀ ਨਾਲ ਧੱਕਾ ਮਾਰਦਾ ਹੈ ਤੇ ਘਰ ਦਾ ਦਰਵਾਜ਼ਾ ਖੁੱਲ੍ਹ ਜਾਂਦਾ ਹੈ। ਬਾਹਰ ਵਿਹੜੇ ਦੇ ਵਿੱਚ ਇੱਕ ਮੰਜੇ ਦੇ ਉੱਤੇ ਇਹਦਾ ਵੱਡਾ ਮੁੰਡਾ ਜਿਹਦਾ ਨਾਮ ਸੀ ਸੁਰਿੰਦਰ, ਸੁਰਿੰਦਰ ਤੇ ਉਹਦੀ ਪਤਨੀ ਪ੍ਰੋਮਿਲਾ, ਇਹ ਦੋਨੇ ਜਾਣੇ ਵਿਹੜੇ ਦੇ ਵਿੱਚ ਸੁੱਤੇ ਹੋਏ ਸਨ, ਜਿਨ੍ਹਾਂ ਨੂੰ ਵੇਖ ਕੇ ਇਹ ਜਿਹੜਾ ਤਕਦੀਰ ਸਿੰਘ ਸੀ ਇਹ ਗੁੱਸੇ ਦੇ ਨਾਲ ਭਰ ਜਾਂਦਾ ਹੈ। ਇਹ ਸੋਚਦਾ ਹੈ ਕਿ ਸਵੇਰ ਹੋ ਗਈ ਹੈ, ਸੂਰਜ ਸਿਰ ਤੇ ਚੜ੍ਹ ਆਇਆ ਹੈ, ਪਰ ਹਜੇ ਵੀ ਇਹ ਦੋਨੇ ਜਾਣੇ ਸੁੱਤੇ ਪਏ ਸਨ। ਗੁੱਸੇ ਦੇ ਵਿੱਚ ਤਕਦੀਰ ਸਿੰਘ ਆਪਣੇ ਮੁੰਡੇ ਨੂੰ ਆਵਾਜ਼ ਦਿੰਦਾ ਹੈ। ਜਦੋਂ ਉੱਚੀ ਉੱਚੀ ਆਵਾਜ਼ਾਂ ਮਾਰਦਾ ਹੈ ਤੇ ਇਹਦਾ ਜਿਹੜਾ ਮੁੰਡਾ ਨਾ ਤੇ ਕੋਈ ਮੰਜੇ ਦੇ ਉੱਤੋਂ ਇਹਦੀ ਮੂਵਮੈਂਟ ਹੋ ਰਹੀ ਸੀ ਤੇ ਨਾ ਹੀ ਇਹਦੀ ਨੂੰਹ ਦੇ ਵਿੱਚ ਕੋਈ ਹਿਲਜੁਲ ਹੋ ਰਹੀ ਸੀ। ਇਹਨੇ ਫਿਰ ਹੁਣ ਹੱਥ ਦੇ ਵਿੱਚ ਡੰਡਾ ਫੜਿਆ ਹੋਇਆ ਸੀ। ਇਹ ਡੰਡੇ ਦੇ ਨਾਲ ਮੁੰਡੇ ਦੀ ਲੱਤ ਦੇ ਉੱਤੇ ਮਾਰਦਾ ਹੈ, ਪਰ ਹਜੇ ਵੀ ਇਹਦੇ ਮੁੰਡੇ ਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਹਿਲਜੁਲ ਨਹੀਂ ਹੋ ਰਹੀ ਸੀ। ਫਿਰ ਆਖਿਰਕਾਰ ਇਹ ਮੁੰਡੇ ਦਾ ਹੱਥ ਫੜਦਾ ਹੈ ਤੇ ਦੇਖਦਾ ਹੈ ਕਿ ਇਹਦੀ ਨਬਜ਼ ਵੀ ਨਹੀਂ ਚੱਲ ਰਹੀ ਸੀ ਤੇ ਸਰੀਰ ਵੀ ਪੂਰਾ ਠੰਡਾ ਹੋ ਚੁੱਕਿਆ ਸੀ ਤੇ ਇਹੋ ਹੀ ਹਾਲਤ ਇਹਦੀ ਨੂੰਹ ਦੀ ਵੀ ਸੀ। ਇਹ ਦੇਖ ਕੇ ਉਹ ਪੂਰੀ ਤਰ੍ਹਾਂ ਘਬਰਾ ਜਾਂਦਾ ਹੈ ਤੇ ਉੱਚੀ ਉੱਚੀ ਚੀਕਾਂ ਮਾਰਨੀਆਂ ਸ਼ੁਰੂ ਕਰ ਦਿੰਦਾ ਹੈ।
ਜਿਨ੍ਹਾਂ ਦੀ ਆਵਾਜ਼ ਸੁਣ ਕੇ ਇਹਦੇ ਗਵਾਂਢੀ ਵੀ ਘਰ ਦੇ ਵਿੱਚ ਆ ਜਾਂਦੇ ਨੇ। ਜਿਹੜਾ ਵੀ ਇਹਨਾਂ ਦੇ ਘਰ ਦੇ ਵਿੱਚ ਆਇਆ ਸੀ, ਸਾਰਿਆਂ ਦੀਆਂ ਅੱਖਾਂ ਪਾਣੀ ਦੇ ਨਾਲ ਭਰ ਚੁੱਕੀਆਂ ਸਨ ਕਿ ਦੋ ਜਵਾਨ ਮੌਤਾਂ ਇਹਨਾਂ ਦੇ ਘਰ ਦੇ ਵਿੱਚ ਹੋ ਚੁੱਕੀਆਂ ਸਨ। ਲਗਭਗ ਸਵਾ ਸੱਤ ਦਾ ਟਾਈਮ ਸੀ। ਹੁਣ ਪੁਲਿਸ ਨੂੰ ਫੋਨ ਕੀਤਾ ਜਾਂਦਾ ਹੈ ਤੇ ਪੁਲਿਸ ਵੀ ਇਹਨਾਂ ਦੇ ਘਰ ਦੇ ਵਿੱਚ ਆ ਜਾਂਦੀ ਹੈ। ਇਹ ਖਬਰ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਰੋਹਤਕ ਜ਼ਿਲ੍ਹੇ ਦੇ ਵਿੱਚ ਅੱਗ ਵਾਂਗੂ ਫੈਲ ਚੁੱਕੀ ਸੀ ਕਿ ਰੋਹਤਕ ਜ਼ਿਲ੍ਹੇ ਦੇ ਕਬੂਲਪੁਰ ਪਿੰਡ ਦੇ ਵਿੱਚ ਸੱਤ ਕਤਲ ਹੋ ਚੁੱਕੇ ਸਨ। ਹੁਣ ਪੁਲਿਸ ਜਿਸ ਤਰ੍ਹਾਂ ਹੀ ਆਉਂਦੀ ਹੈ ਤੇ ਦੇਖਦੀ ਹੈ ਕਿ ਤਕਦੀਰ ਸਿੰਘ ਦੇ ਘਰ ਦੇ ਵਿਹੜੇ ਦੇ ਵਿੱਚ ਮੰਜੇ ਦੇ ਉੱਪਰ ਦੋ ਲਾਸ਼ਾਂ ਪਈਆਂ ਹੋਈਆਂ ਸਨ, ਉਹਦੇ ਵੱਡੇ ਮੁੰਡੇ ਦੀ ਤੇ ਉਹਦੀ ਇੱਕ ਨੂੰਹ ਦੀ। ਫਿਰ ਇਹ ਪੁਲਿਸ ਜਦੋਂ ਅੰਦਰ ਦਾ ਦਰਵਾਜ਼ਾ ਖੋਲ੍ਹ ਕੇ ਅੰਦਰ ਦੇਖਦੀ ਹੈ ਤੇ ਪੁਲਿਸ ਵਾਲਿਆਂ ਦੇ ਵੀ ਪੈਰਾਂ ਥੱਲਿਓਂ ਜ਼ਮੀਨ ਹਿੱਲ ਜਾਂਦੀ ਹੈ। ਇਹ ਵੇਖਦੀ ਹੈ ਕਿ ਬੈੱਡ ਦੇ ਉੱਤੇ ਚਾਰ ਹੋਰ ਲਾਸ਼ਾਂ ਪਈਆਂ ਹੋਈਆਂ ਸਨ। ਇੱਕ ਲੜਕਾ ਜਿਹਦਾ ਨਾਮ ਸੀ ਅਰਵਿੰਦ, ਉਹਦੀ ਉਮਰ ਲਗਭਗ ਅਠਾਰਾਂ ਸਾਲ ਦੀ ਸੀ। ਇੱਕ ਕੁੜੀ ਸੋਨਿਕਾ ਜਿਹਦੀ ਉਮਰ ਲਗਭਗ ਚੌਦਾਂ ਸਾਲ ਦੀ ਸੀ। ਇੱਕ ਹੋਰ ਕੁੜੀ ਜਿਹਦਾ ਨਾਮ ਮੋਨਿਕਾ ਜਿਹਦੀ ਉਮਰ ਲਗਭਗ ਗਿਆਰਾਂ ਸਾਲ ਦੀ ਸੀ ਤੇ ਇੱਕ ਮੁੰਡਾ ਵਿਸ਼ਾਲ ਜਿਹਦੀ ਉਮਰ ਅੱਠ ਸਾਲ ਦੀ ਸੀ। ਇਹਨਾਂ ਚਾਰਾਂ ਦੀਆਂ ਲਾਸ਼ਾਂ ਬੈੱਡ ਦੇ ਉੱਪਰ ਪਈਆਂ ਹੋਈਆਂ ਸਨ। ਦਰਅਸਲ ਇਹ ਜਿਹੜਾ ਰਿਟਾਇਰ ਮਾਸਟਰ ਸੀ, ਇਹਦੇ ਤਿੰਨ ਮੁੰਡੇ ਸਨ। ਜਿਹੜਾ ਸਭ ਤੋਂ ਵੱਡਾ ਮੁੰਡਾ ਸੀ ਸੁਰਿੰਦਰ, ਜਿਹਦੀ ਬਾਹਰ ਲਾਸ਼ ਪਈ ਹੋਈ ਸੀ। ਉਸ ਤੋਂ ਬਾਅਦ ਇੱਕ ਇਹਦਾ ਮੁੰਡਾ ਫੌਜੀ ਸੀ ਜੋ ਅਕਸਰ ਹੀ ਬਾਹਰ ਰਹਿੰਦਾ ਸੀ ਆਪਣੀ ਡਿਊਟੀ ਦੇ ਉੱਤੇ, ਤੇ ਇਹਦੀ ਜਿਹੜੀ ਪਤਨੀ ਸੀ ਉਹਦੀ ਡੈਥ ਹੋ ਚੁੱਕੀ ਸੀ ਤੇ ਇਹਦੇ ਤਿੰਨ ਬੱਚੇ ਸਨ, ਸੋਨਿਕਾ, ਮੋਨਿਕਾ ਤੇ ਵਿਸ਼ਾਲ। ਕਿਉਂਕਿ ਇਹਦੀ ਮਾਂ ਨਹੀਂ ਸੀ ਤੇ ਇਹ ਹੁਣ ਆਪਣੇ ਤਾਏ ਦੇ ਘਰ ਦੇ ਵਿੱਚ ਤਾਏ ਦੇ ਨਾਲ ਹੀ ਰਹਿੰਦੇ ਸਨ। ਤੇ ਜਿਹੜਾ ਵੱਡਾ ਮੁੰਡਾ ਸੀ ਸੁਰਿੰਦਰ, ਇਹਦੀ ਇੱਕ ਕੁੜੀ ਹੈ ਜਿਹਦਾ ਨਾਮ ਹੈ ਸੋਨਮ ਤੇ ਇਹਦਾ ਇੱਕ ਮੁੰਡਾ ਹੈ ਅਰਵਿੰਦ ਜਿਹਦੀ ਲਾਸ਼ ਬੈੱਡ ਦੇ ਉੱਤੇ ਪਈ ਹੋਈ ਸੀ। ਹੁਣ ਸਾਰਿਆਂ ਦੀਆਂ ਲਾਸ਼ਾਂ ਮਿਲ ਚੁੱਕੀਆਂ ਸਨ, ਪਰ ਜਿਹੜੀ ਕੁੜੀ ਸੀ ਸੋਨਮ, ਉਹ ਇਹਨਾਂ ਨੂੰ ਕਿਤੇ ਨਹੀਂ ਮਿਲ ਰਹੀ ਸੀ। ਹੁਣ ਇਹਦੀ ਭਾਲ ਕੀਤੀ ਜਾਂਦੀ ਹੈ ਤੇ ਪਤਾ ਲੱਗਦਾ ਹੈ ਕਿ ਸੋਨਮ ਬਾਥਰੂਮ ਦੇ ਵਿੱਚ ਬੇਹੋਸ਼ ਪਈ ਹੋਈ ਸੀ। ਜਦੋਂ ਕੁੰਡਾ ਤੋੜ ਕੇ ਇਹਨੂੰ ਬਾਥਰੂਮ ਦੇ ਵਿੱਚੋਂ ਬਾਹਰ ਕੱਢਿਆ ਜਾਂਦਾ ਹੈ ਤੇ ਤਕਦੀਰ ਸਿੰਘ ਦੇ ਘਰ ਦੇ ਸਾਹਮਣੇ ਇੱਕ ਹੋਰ ਇੱਕ ਇਹਨਾਂ ਦਾ ਛੋਟਾ ਜਿਹਾ ਘਰ ਸੀ ਜਿੱਥੇ ਤਕਦੀਰ ਸਿੰਘ ਦੀ ਵਹੁਟੀ ਜਿਹੜੀ ਸੀ ਉਹ ਰਹਿੰਦੀ ਸੀ, ਜਿਹਦਾ ਨਾਮ ਸੀ ਭੂਰੀ ਦੇਵੀ। ਜਦੋਂ ਉਹਨੂੰ ਜਾ ਕੇ ਵੇਖਿਆ ਜਾਂਦਾ ਹੈ ਤੇ ਉਹਦੀ ਵੀ ਲਾਸ਼ ਬੈੱਡ ਦੇ ਉੱਤੇ ਪਈ ਹੋਈ ਸੀ। ਇੱਕੋ ਘਰ ਦੇ ਵਿੱਚੋਂ ਸੱਤ ਲਾਸ਼ਾਂ ਬਰਾਮਦ ਹੋ ਚੁੱਕੀਆਂ ਸਨ। ਘਰ ਦੀ ਜਿਹੜੀ ਛੱਤ ਸੀ ਉਹਦੇ ਤੇ ਜਦੋਂ ਦੇਖਿਆ ਜਾਂਦਾ ਹੈ ਤੇ ਉਹਦੀ ਛੱਤ ਦੇ ਉੱਤੇ ਦੋ ਇਲੈਕਟ੍ਰੀਸ਼ੀਅਨ ਕੰਮ ਕਰ ਰਹੇ ਸਨ, ਜਿਨ੍ਹਾਂ ਦੀ ਹਾਲਤ ਵੀ ਬਹੁਤ ਨਾਜ਼ੁਕ ਸੀ। ਉਹਨਾਂ ਦੇ ਮੂੰਹ ਦੇ ਵਿੱਚੋਂ ਵੀ ਝੱਗ ਨਿਕਲ ਰਹੀ ਸੀ, ਜਿਨ੍ਹਾਂ ਨੂੰ ਪੀਜੀਆਈ ਦੇ ਵਿੱਚ ਜਾ ਕੇ ਦਾਖਲ ਕਰਵਾਇਆ ਜਾਂਦਾ ਹੈ। ਪੂਰੇ ਹਰਿਆਣੇ ਦੇ ਵਿੱਚ ਹਾਹਾਕਾਰ ਮਚ ਜਾਂਦੀ ਹੈ ਕਿ ਏਡੀ ਵੱਡੀ ਘਟਨਾ ਨੂੰ ਆਖਿਰ ਕਿਹਨੇ ਅੰਜਾਮ ਦਿੱਤਾ ਸੀ ਤੇ ਕਿਉਂ ਦਿੱਤਾ ਸੀ। ਪੁਲਿਸ ਹੁਣ ਇਨਕੁਆਇਰੀ ਕਰ ਰਹੀ ਸੀ। ਪੁਲਿਸ ਪਹਿਲਾਂ ਤਾਂ ਪੁਲਿਸ ਨੂੰ ਇਹੀ ਲੱਗ ਰਿਹਾ ਸੀ ਕਿ ਤਕਦੀਰ ਸਿੰਘ ਜਦੋਂ ਰਿਟਾਇਰ ਹੋਇਆ ਸੀ ਤਾਂ ਇਹਨੂੰ ਕਾਫੀ ਪੈਸਾ ਮਿਲਿਆ ਸੀ ਤੇ ਇਹਦੇ ਪੈਸੇ ਨੂੰ ਲੈ ਕੇ ਇਹਨਾਂ ਦੇ ਭਰਾਵਾਂ ਭਰਾਵਾਂ ਦੇ ਵਿੱਚ ਵਿਵਾਦ ਰਹਿੰਦਾ ਸੀ ਤੇ ਪੁਲਿਸ ਨੂੰ ਇਹ ਲੱਗ ਰਿਹਾ ਸੀ ਕਿ ਇਸੇ ਪੈਸੇ ਕਰਕੇ ਇਹ ਸਾਰਾ ਕਤਲ ਨੂੰ ਅੰਜਾਮ ਦਿੱਤਾ ਗਿਆ ਸੀ। ਪਰ ਹੁਣ ਕੁਝ ਦਿਨਾਂ ਤੋਂ ਬਾਅਦ ਇਹ ਜਿਹੜਾ ਤਕਦੀਰ ਸਿੰਘ ਸੀ ਮਾਸਟਰ, ਇਹ ਪੁਲਿਸ ਥਾਣੇ ਦੇ ਵਿੱਚ ਜਾਂਦਾ ਹੈ ਤੇ ਜਾ ਕੇ ਕਹਿੰਦਾ ਹੈ ਕਿ ਮੈਨੂੰ ਸਰ ਲੱਗਦਾ ਹੈ ਕਿ ਇਹ ਜਿਹੜਾ ਪੂਰਾ ਹੱਤਿਆਕਾਂਡ ਹੋਇਆ ਹੈ ਇਹਦੇ ਪਿੱਛੇ ਜਿਹੜੀ ਮੇਰੀ ਪੋਤੀ ਹੈ ਸੋਨਮ, ਜਿਹਦੀ ਉਮਰ ਹੈ ਉੱਨੀ ਸਾਲ, ਤੇ ਇਹ ਸਾਰਾ ਕੀਤਾ ਕਰਾਇਆ ਇਹਦਾ ਹੀ ਹੈ।
ਉਹ ਦੱਸਦਾ ਹੈ ਕਿ ਮੇਰੀ ਜਿਹੜੀ ਪੋਤੀ ਹੈ ਸੋਨਮ, ਇਹ ਬੀਏ ਫਸਟ ਈਅਰ ਦੇ ਵਿੱਚ ਪੜ੍ਹਾਈ ਕਰ ਰਹੀ ਸੀ। ਜਦੋਂ ਇਹ ਕਾਲਜ ਜਾਂਦੀ ਸੀ ਤਾਂ ਗੁਆਂਢੀਆਂ ਦਾ ਇੱਕ ਮੁੰਡਾ ਹੈ ਨਵੀਨ ਉਰਫ ਮੋਨੂ, ਇਹ ਕੰਪਿਊਟਰ ਸੈਂਟਰ ਦੇ ਵਿੱਚ ਐਮ ਟੈਕ ਦੀ ਪੜ੍ਹਾਈ ਕਰ ਰਿਹਾ ਸੀ। ਇਹਨਾਂ ਦੋਨਾਂ ਦੀ ਆਪਸ ਦੇ ਵਿੱਚ ਦੋਸਤੀ ਹੋ ਗਈ ਸੀ ਤੇ ਇਹ ਪਰਿਵਾਰ ਤੋਂ ਲੁਕ ਛੁਪ ਕੇ ਇੱਕ ਦੂਜੇ ਨੂੰ ਮਿਲਦੇ ਸਨ। ਤੇ ਜਦੋਂ ਪਰਿਵਾਰ ਨੂੰ ਇਹਨਾਂ ਦੋਨਾਂ ਦੇ ਬਾਰੇ ਪਤਾ ਲੱਗਿਆ ਸੀ ਤਾਂ ਪਰਿਵਾਰ ਨੇ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਸੀ, ਪਰ ਇਹ ਫਿਰ ਵੀ ਇਸ ਤੋਂ ਬਾਅਦ ਵੀ ਇੱਕ ਦੂਜੇ ਨੂੰ ਮਿਲਣੋਂ ਨਹੀਂ ਹਟੇ ਸਨ। ਇਹ ਹੁਣ ਤਕਦੀਰ ਸਿੰਘ ਕਹਿੰਦਾ ਹੈ ਕਿ ਇਹਦੀ ਜਿਹੜੀ ਪੋਤੀ ਹੈ, ਇਹਦੇ ਤੇ ਇਹਨੂੰ ਬਿਲਕੁਲ ਵੀ ਵਿਸ਼ਵਾਸ ਨਹੀਂ ਹੈ, ਕਿਉਂਕਿ ਉਹ ਕਰੈਕਟਰ ਦੀ ਬਹੁਤ ਹੀ ਕਮਜ਼ੋਰ ਹੈ। ਹੁਣ ਪੁਲਿਸ ਜਦੋਂ ਇਹ ਗੱਲ ਸੁਣਦੀ ਹੈ ਤਾਂ ਪੁਲਿਸ ਹੁਣ ਸੋਨਮ ਕੋਲੋਂ ਪੁੱਛਗਿੱਛ ਕਰਨ ਦੀ ਕੋਸ਼ਿਸ਼ ਕਰਦੀ ਹੈ, ਪਰ ਸੋਨਮ ਸੀ ਜਿਹੜੀ ਉਹ ਵੀ ਪੀਜੀਆਈ ਰੋਹਤਕ ਦੇ ਵਿੱਚ ਦਾਖਲ ਕਰਵਾਈ ਹੋਈ ਸੀ। ਹੁਣ ਇਧਰੋਂ ਜਿਹੜੀ ਸੱਤਾਂ ਲਾਸ਼ਾਂ ਦੀ ਪੋਸਟਮਾਰਟਮ ਦੀ ਰਿਪੋਰਟ ਸੀ ਉਹ ਵੀ ਆ ਜਾਂਦੀ ਹੈ ਤੇ ਪੋਸਟਮਾਰਟਮ ਰਿਪੋਰਟ ਦੇ ਵਿੱਚ ਵੀ ਇਹੀ ਆਂਦਾ ਹੈ ਕਿ ਇਹਨਾਂ ਨੂੰ ਪਹਿਲਾਂ ਤਾਂ ਨਸ਼ੀਲੀ ਦਵਾਈ ਪਿਲਾਈ ਗਈ ਸੀ ਤੇ ਉਸ ਤੋਂ ਬਾਅਦ ਇਹਨਾਂ ਦਾ ਗਲਾ ਘੁੱਟ ਕੇ ਇਹਨਾਂ ਨੂੰ ਮਾਰਿਆ ਗਿਆ ਸੀ। ਇੱਧਰ ਪੁਲਿਸ ਨੇ ਨਵੀਨ ਉਰਫ ਮੋਨੂ ਨੂੰ ਗ੍ਰਿਫਤਾਰ ਕਰ ਲਿਆ ਸੀ ਤੇ ਪੁਲਿਸ ਇਹਦੇ ਨਾਲ ਸਖਤੀ ਦੇ ਨਾਲ ਪੁੱਛਗਿੱਛ ਕਰ ਰਹੀ ਸੀ। ਇਹ ਹੁਣ ਕਬੂਲ ਲੈਂਦਾ ਹੈ ਕਿ ਇਹਨੇ ਸੋਨਮ ਨਾਮ ਦੀ ਕੁੜੀ ਦੇ ਨਾਲ ਇਹਦੀ ਦੋਸਤੀ ਸੀ ਤੇ ਇਹ ਦੋਸਤੀ ਹੋਣ ਤੋਂ ਬਾਅਦ ਹੀ ਇਹ ਇੱਕ ਦੂਜੇ ਨੂੰ ਪਿਆਰ ਕਰਨ ਲੱਗ ਪਏ ਸਨ। ਉਸ ਤੋਂ ਬਾਅਦ ਇਹਨਾਂ ਦੇ ਵਿੱਚ ਸਰੀਰਕ ਸੰਬੰਧ ਬਣੇ ਸਨ। ਸਰੀਰਕ ਸੰਬੰਧ ਬਣਨ ਤੋਂ ਬਾਅਦ ਇਹ ਹੁਣ ਇੱਕ ਦੂਸਰੇ ਤੋਂ ਬਿਨਾਂ ਨਹੀਂ ਰਹਿ ਸਕਦੇ ਸਨ। ਇਹਨਾਂ ਦੋਨਾਂ ਦੀ ਇੱਕ ਗੱਲਬਾਤ ਦਾ ਜਿਹੜਾ ਘਰ ਵਾਲਿਆਂ ਨੂੰ ਪਤਾ ਚੱਲ ਚੁੱਕਿਆ ਸੀ, ਖਾਸ ਤੌਰ ਤੇ ਕੁੜੀ ਦੀ ਮਾਂ ਨੂੰ। ਤੇ ਉਹ ਕੁੜੀ ਦੀ ਮਾਂ ਹੁਣ ਕੁੜੀ ਨੂੰ ਧਮਕਾਉਂਦੀ ਸੀ ਕਿ ਜੇਕਰ ਤੂੰ ਉਹਦੇ ਨਾਲੋਂ ਨਹੀਂ ਹਟੀ ਤਾਂ ਉਹ ਆਪਣੇ ਸਾਰੇ ਪਰਿਵਾਰ ਨੂੰ ਦੱਸ ਦੇਵੇਗੀ, ਤੇਰੇ ਪਿਓ ਨੂੰ ਦੱਸ ਦੇਵੇਗੀ। ਕਿਉਂਕਿ ਇਹਨਾਂ ਦੀ ਜਿਹੜੀ ਗੋਤਰ ਸੀ ਉਹ ਵੀ ਸੇਮ ਸੀ ਤੇ ਕਾਸਟ ਵੀ ਇਹਨਾਂ ਦੀ ਸੇਮ ਸੀ, ਇਸ ਲਈ ਇਹਨੂੰ ਕੁੜੀ ਨੂੰ ਬਾਰ-ਬਾਰ ਮਨਾ ਕੀਤਾ ਜਾ ਰਿਹਾ ਸੀ ਕਿ ਤੂੰ ਉਸ ਮੁੰਡੇ ਦੇ ਨਾਲ ਨਾ ਮਿਲ। ਤੇ ਇਧਰੋਂ ਹੁਣ ਜਿਹੜਾ ਤਕਦੀਰ ਸਿੰਘ ਸੀ, ਇਹਦੀ ਰਿਟਾਇਰਮੈਂਟ ਹੋ ਜਾਂਦੀ ਹੈ ਤੇ ਇਹਨੂੰ ਕਾਫੀ ਪੈਸਾ ਮਿਲਦਾ ਹੈ ਤੇ ਘਰ ਦੇ ਵਿੱਚ ਇਸ ਪੈਸੇ ਨੂੰ ਲੈ ਕੇ ਸੁਰਿੰਦਰ ਸਿੰਘ ਤੇ ਉਹਦਾ ਜਿਹੜਾ ਛੋਟਾ ਭਰਾ ਸੀ ਇਹਦੇ ਨਾਲ ਝਗੜਾ ਹੋਣਾ ਸ਼ੁਰੂ ਹੋ ਗਿਆ ਸੀ, ਕਿਉਂਕਿ ਜਿਹੜਾ ਤਕਦੀਰ ਸਿੰਘ ਸੀ ਉਹਨੇ ਆਪਣੇ ਵੱਡੇ ਮੁੰਡੇ ਨੂੰ ਇੱਕ ਪਲਾਟ ਲੈ ਕੇ ਦਿੱਤਾ ਸੀ ਤੇ ਨਾਲੇ ਕੁਝ ਨਗਦੀ ਦੇ ਕੇ ਉਹਦੀ ਮਦਦ ਕੀਤੀ ਸੀ। ਇਸੇ ਗੱਲ ਨੂੰ ਲੈ ਕੇ ਇਹਨਾਂ ਦੇ ਵਿੱਚ ਝਗੜਾ ਹੁੰਦਾ ਸੀ ਤੇ ਜਿਹੜਾ ਕਿ ਨਵੀਨ ਹੈ ਉਹਨੂੰ ਪਤਾ ਲੱਗ ਜਾਂਦਾ ਹੈ ਤੇ ਉਹ ਸੋਨਮ ਨੂੰ ਕਹਿੰਦਾ ਹੈ ਕਿ ਕਿਉਂ ਨਾ ਇਸੇ ਵਿਵਾਦ ਦੇ ਚਲਦਿਆਂ ਤੇਰੇ ਪੂਰੇ ਪਰਿਵਾਰ ਨੂੰ ਮਾਰ ਦਈਏ ਤੇ ਜਿਹੜਾ ਇਲਜ਼ਾਮ ਹੈ ਉਹ ਤੁਹਾਡੇ ਚਾਚੇ ਦੇ ਸਿਰ ਦੇ ਉੱਤੇ ਆ ਜਾਵੇਗਾ ਤੇ ਫਿਰ ਸਾਨੂੰ ਰੋਕ ਟੋਕ ਕਰਨ ਵਾਲਾ ਕੋਈ ਨਹੀਂ ਹੋਵੇਗਾ ਤੇ ਆਪਾਂ ਇੱਕ ਦੂਜੇ ਨੂੰ ਬੇਖੌਫ ਮਿਲ ਸਕਾਂਗੇ। ਤੇ ਇਹ ਜਿਹੜੀ ਸੋਨਮ ਹੈ ਇਹਦੀ ਗੱਲ ਦੇ ਨਾਲ ਸਹਿਮਤ ਹੋ ਜਾਂਦੀ ਹੈ। ਇਹ ਨਵੀਨ ਉਰਫ ਮੋਨੂ ਆਪਣੇ ਇੱਕ ਦੋਸਤ ਨੂੰ ਮਿਲਦਾ ਹੈ ਤੇ ਦੋਸਤ ਨੂੰ ਕਹਿੰਦਾ ਹੈ ਕਿ ਮੈਨੂੰ ਨਸ਼ੇ ਦੀਆਂ ਗੋਲੀਆਂ ਚਾਹੀਦੀਆਂ ਨੇ। ਇਹਦਾ ਦੋਸਤ ਲਗਭਗ ਸੌ ਗੋਲੀਆਂ ਇਹਨੂੰ ਨਸ਼ੇ ਦੀਆਂ ਲਿਆ ਕੇ ਦਿੰਦਾ ਹੈ। ਇਹ ਸਾਰੀਆਂ ਗੋਲੀਆਂ ਨੂੰ ਪੀਸ ਕੇ ਪਾਊਡਰ ਬਣਾ ਕੇ ਸੋਨਮ ਨੂੰ ਦੇ ਦਿੰਦਾ ਹੈ। ਇਹ ਹੁਣ ਸ਼ਾਮ ਨੂੰ ਫੋਨ ਕਰਦੀ ਹੈ ਤੇ ਮੋਨੂ ਨੂੰ ਕਹਿੰਦੀ ਹੈ ਕਿ ਸ਼ਾਮ ਨੂੰ ਜਿਹੜੀ ਰੋਟੀ ਬਣੀ ਹੈ ਉਹਨਾਂ ਨੇ ਕੱਦੂ ਉਸ ਦਿਨ ਬਣਾਇਆ ਸੀ, ਕੱਦੂ ਦੀ ਸਬਜ਼ੀ ਤੇ ਨਾਲ ਰੋਟੀਆਂ ਬਣਾਈਆਂ ਸਨ। ਤੇ ਇਹ ਹੁਣ ਕਹਿੰਦੀ ਹੈ ਕਿ ਕੱਦੂ ਦੀ ਸਬਜ਼ੀ ਦੇ ਵਿੱਚ ਮੈਂ ਸਾਰੀਆਂ ਗੋਲੀਆਂ ਮਿਲਾ ਦਿੱਤੀਆਂ ਨੇ। ਇਹਨਾਂ ਦੀ ਛੱਤ ਦੇ ਉੱਤੇ ਦੋ ਇਲੈਕਟ੍ਰੀਸ਼ੀਅਨ ਜਿਹੜੇ ਮਜ਼ਦੂਰ ਸਨ, ਉਹ ਵੀ ਕੰਮ ਕਰ ਰਹੇ ਸਨ ਤੇ ਘਰ ਵਾਲਿਆਂ ਨੇ ਇਹਨਾਂ ਇਲੈਕਟ੍ਰੀਸ਼ੀਅਨਾਂ ਨੂੰ ਵੀ ਰੋਟੀ ਪਾ ਕੇ ਦੇ ਦਿੱਤੀ ਸੀ। ਜਦੋਂ ਰਾਤ ਦੇ ਦਸ ਵੱਜਦੇ ਨੇ, ਨਵੀਨ ਇਹਨੂੰ ਫਿਰ ਤੋਂ ਫੋਨ ਕਰਦਾ ਹੈ ਤੇ ਫੋਨ ਕਰਕੇ ਪੁੱਛਦਾ ਹੈ ਕਿ ਸਾਰੇ ਸੌਂ ਗਏ ਨੇ, ਤੇ ਸੋਨਮ ਕਹਿੰਦੀ ਹੈ ਕਿ ਸਾਰੇ ਸੌਂ ਗਏ ਨੇ। ਇਸ ਤੋਂ ਬਾਅਦ ਨਵੀਨ ਇਹਨਾਂ ਦੇ ਘਰ ਦੇ ਅੰਦਰ ਆਉਂਦਾ ਹੈ ਤੇ ਸਭ ਤੋਂ ਬਾਹਰ ਜਿਹੜੇ ਇਹਦੇ ਮਾਪਿਓ ਸੁੱਤੇ ਹੁੰਦੇ ਨੇ ਮੰਜੇ ਦੇ ਉੱਤੇ, ਇਹ ਸਭ ਤੋਂ ਪਹਿਲੇ ਦੋਨੇ ਜਾਣੇ ਮਿਲ ਕੇ ਇਹਦੇ ਮਾਪਿਓ ਨੂੰ, ਸੁਰਿੰਦਰ ਨੂੰ ਤੇ ਪ੍ਰੋਮਿਲਾ ਨੂੰ ਗਲਾ ਘੁੱਟ ਕੇ ਮਾਰ ਦਿੰਦੇ ਨੇ। ਉਸ ਤੋਂ ਬਾਅਦ ਇਹ ਕਮਰਾ ਖੋਲ੍ਹਦੇ ਨੇ ਤੇ ਅੰਦਰ ਜਾਂਦੇ ਨੇ ਤੇ ਅੰਦਰ ਇਹਨਾਂ ਦੇ ਚਾਰ ਜਿਹੜੇ ਬੱਚੇ ਸੁੱਤੇ ਹੁੰਦੇ ਨੇ, ਇਹਨਾਂ ਦਾ ਵੀ ਵਾਰੀ-ਵਾਰੀ ਸਿਰ ਇਹ ਗਲਾ ਘੁੱਟ ਕੇ ਇਹਨਾਂ ਚਾਰਾਂ ਨੂੰ ਮਾਰ ਦਿੰਦੇ ਨੇ। ਹੁਣ ਜਿਹੜਾ ਨਵੀਨ ਸੀ, ਇਹ ਘਰ ਦੇ ਬਾਹਰ ਜਾਂਦਾ ਹੈ ਤੇ ਸਾਹਮਣੇ ਘਰ ਦੇ ਵਿੱਚ ਇਹਦੀ ਜਿਹੜੀ ਦਾਦੀ ਸੁੱਤੀ ਹੁੰਦੀ ਹੈ, ਉਹਦਾ ਗਲਾ ਘੁੱਟ ਕੇ ਵੀ ਉਹਨੂੰ ਮਾਰ ਦਿੰਦੇ ਨੇ, ਕਿਉਂਕਿ ਇਹਦਾ ਜਿਹੜਾ ਦਾਦਾ ਸੀ ਉਹ ਹਵੇਲੀ ਦੇ ਵਿੱਚ ਸੁੱਤਾ ਹੋਇਆ ਸੀ, ਇਹਨਾਂ ਨੂੰ ਉਹਨਾਂ ਦਾ ਧਿਆਨ ਨਹੀਂ ਆਉਂਦਾ। ਤੇ ਉਸ ਤੋਂ ਬਾਅਦ ਨਵੀਨ ਸੋਨਮ ਦੇ ਘਰ ਫਿਰ ਤੋਂ ਆ ਜਾਂਦਾ ਹੈ। ਹੁਣ ਸੋਨਮ ਇਹਨੂੰ ਕਹਿੰਦੀ ਹੈ ਕਿ ਸਾਨੂੰ ਰੋਕਣ ਟੋਕਣ ਵਾਲੇ ਉਹ ਸਾਰਾ ਪਰਿਵਾਰ ਹੀ ਮਰ ਚੁੱਕਿਆ ਹੈ, ਹੁਣ ਇਹਨਾਂ ਨੂੰ ਕੋਈ ਵੀ ਰੋਕ ਟੋਕ ਨਹੀਂ ਸਕਦਾ। ਤੇ ਇਹ ਹੁਣ ਕਹਿੰਦੀ ਹੈ ਕਿ ਕਿਉਂ ਨਾ ਆਪਾਂ ਇਸੇ ਕਮਰੇ ਦੇ ਵਿੱਚ ਸੰਬੰਧ ਬਣਾਈਏ। ਇਹ ਫਿਰ ਦੋਨੇ ਜਾਣੇ ਲਾਗੇ ਲਾਸ਼ਾਂ ਪਈਆਂ ਹੁੰਦੀਆਂ ਨੇ ਤੇ ਦੋਨੇ ਜਾਣੇ ਉਸ ਕਮਰੇ ਦੇ ਵਿੱਚ ਬੈਠ ਕੇ ਇੱਕ ਦੂਜੇ ਦੇ ਨਾਲ ਇਹ ਫਿਰ ਸੰਬੰਧ ਬਣਾਉਂਦੇ ਨੇ, ਕਿਉਂਕਿ ਇਹਨਾਂ ਨੂੰ ਇੱਕ ਦੂਜੇ ਨੂੰ ਮਿਲੇ ਹੋਏ ਕਾਫੀ ਦਿਨ ਲੰਘ ਚੁੱਕੇ ਸਨ। ਹੁਣ ਪੁਲਿਸ ਨੇ ਸਾਰੇ ਸਬੂਤ ਇਕੱਠੇ ਕੀਤੇ ਤੇ ਅਦਾਲਤ ਦੇ ਵਿੱਚ ਪੇਸ਼ ਕੀਤੇ, ਜਿਸ ਤੋਂ ਬਾਅਦ ਅਦਾਲਤ ਨੇ ਇਹਨਾਂ ਨੂੰ ਫਾਂਸੀ ਦੀ ਸਜ਼ਾ ਸੁਣਾਈ ਤੇ ਜਿਹੜੇ ਦੋਸਤ ਕੋਲੋਂ ਇਹਨੇ ਗੋਲੀਆਂ ਲਿਆਂਦੀਆਂ ਸਨ, ਉਸ ਦੋਸਤ ਨੂੰ ਬਰੀ ਕਰ ਦਿੱਤਾ। ਇਸ ਤੋਂ ਬਾਅਦ ਦੋ ਹਜ਼ਾਰ ਅਠਾਰਾਂ ਦੇ ਵਿੱਚ ਹਾਈ ਕੋਰਟ ਦੇ ਵਿੱਚ ਸੋਨਮ ਨੇ ਅਪੀਲ ਕੀਤੀ। ਹਾਈ ਕੋਰਟ ਨੇ ਵੀ ਇਹਨਾਂ ਦੀ ਜਿਹੜੀ ਫਾਂਸੀ ਦੀ ਸਜ਼ਾ ਸੀ ਉਹਨੂੰ ਬਰਕਰਾਰ ਰੱਖਿਆ। ਫਿਰ ਇਹਨਾਂ ਨੇ ਦੋ ਹਜ਼ਾਰ ਚੌਵੀ ਦੇ ਵਿੱਚ ਸੁਪਰੀਮ ਕੋਰਟ ਦੇ ਕੋਲ ਅਪੀਲ ਕੀਤੀ, ਜਿਸ ਤੋਂ ਬਾਅਦ ਸੁਪਰੀਮ ਕੋਰਟ ਨੇ ਇਹਨਾਂ ਦੀ ਫਾਂਸੀ ਦੀ ਜਿਹੜੀ ਸਜ਼ਾ ਸੀ ਉਹਨੂੰ ਸਟੇ ਲਾ ਦਿੱਤਾ। ਅੱਗੇ ਕੀ ਫੈਸਲਾ ਹੋਣਾ ਹੈ ਉਹ ਹਜੇ ਆਉਣਾ ਬਾਕੀ ਹੈ। ਬਾਕੀ ਤੁਹਾਡਾ ਕੀ ਕਹਿਣਾ ਇਸ ਘਟਨਾ ਦੇ ਬਾਰੇ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਤੇ ਇਹੋ ਜਿਹੀਆਂ ਹੋਰ ਵੀ ਕ੍ਰਾਈਮ ਰਿਲੇਟਡ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਸਕਦੇ ਹੋ। ਧੰਨਵਾਦ।